ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sach Di Khoj with Baldev Singh MA ਤੇ। ਅੱਜ ਦੀ ਵਿਚਾਰ ਦਾ ਸਿਰਲੇਖ ਹੈ ਸੁਪਨਾ। ਅੱਜ ਸੁਪਨੇ ਵਿੱਚ ਸਤਿਗੁਰੂ ਜੀ ਆਏ, ਪਰ ਮੈਂ ਪਛਾਣੇ ਨਹੀਂ। ਆ ਕੇ ਕਹਿੰਦੇ ਸਤ ਕਰਤਾਰ। ਮੈਂ ਕਿਹਾ ਜੀ ਸਤ ਕਰਤਾਰ। ਮੈਨੂੰ ਇਹ ਤਾਂ ਅੰਦਾਜ਼ਾ ਸੀ ਸਤਿਗੁਰੂ ਹੋਣਗੇ, ਔਰ ਕਿਹੜੇ ਨੇ ਇਦਾਂ ਨਹੀਂ ਪਤਾ। ਮੈਂ ਕਿਹਾ ਜੀ ਤੁਸੀਂ ਕੌਣ? ਕਹਿੰਦੇ ਪਛਾਣਿਆ ਨਹੀਂ। ਮੈਂ ਕਿਹਾ ਸਤਿਗੁਰੂ ਜੀ ਪਛਾਣਿਆ ਨਹੀਂ। ਕਹਿੰਦੇ ਮੈਂ ਉਹ ਜਿਹੜਾ ਤੁਹਾਨੂੰ ਇੱਕ ਪਤੇ ਦੀ ਗੱਲ ਦੱਸ ਕੇ ਗਿਆ ਸੀ। ਮੈਂ ਕਿਹਾ ਜੀ ਕਿਹੜੀ ਗੱਲ? ਮੈਂ ਇਹ ਗੱਲ ਦੱਸ ਕੇ ਗਿਆ ਸੀ ਕਿ ਕੋਈ ਅਸਥਾਨ ਆਪਣੇ ਆਪ ਵਿੱਚ ਨਾ ਪਵਿੱਤਰ ਹੁੰਦਾ ਨਾ ਅਪਵਿੱਤਰ ਹੁੰਦਾ। ਜਦੋਂ ਤੱਕ ਕਿਸੇ ਅਸਥਾਨ ਤੇ ਰਹੋ ਉਦੋਂ ਤੱਕ ਉਹ ਤੁਹਾਡਾ ਆਪਣਾ, ਜਦੋਂ ਛੱਡ ਕੇ ਚਲੇ ਜਾਓ ਤੇ ਨਵੀਂ ਜਗ੍ਹਾ ਉਹ ਤੁਹਾਡੀ ਆਪਣੀ, ਜਿਹੋ ਜਿਹੇ ਵਿਚਾਰ ਉੱਥੇ ਹੋਣਗੇ ਉਹੋ ਜਿਹਾ ਅਸਥਾਨ ਉਹ ਬਣ ਜਾਏਗਾ। ਮੈਂ ਕਿਹਾ ਜੀ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਹੋ? ਕਹਿੰਦੇ ਹਾਂਜੀ, ਸਹੀ ਪਛਾਣਿਆ। ਕਹਿੰਦੇ ਮੈਂ ਇੱਕ ਨਵੀਂ ਜੁਗਤ ਸਿੱਖਾਂ ਨੂੰ ਦਿੱਤੀ ਸੀ, ਹਾਲਾਂਕਿ ਗੁਰੂ ਨਾਨਕ ਪਾਤਸ਼ਾਹ ਨੇ ਵੀ ਦਿੱਤੀ ਸੀ, ਪਰ ਸਾਡੇ ਸਿੱਖ ਸਮਝ ਨਹੀਂ ਸੀ ਸਕੇ। ਇਹ ਜੁਗਤ ਗੁਰੂ ਨਾਨਕ ਪਾਤਸ਼ਾਹ, ਗੁਰੂ ਅੰਗਦ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ ਸਾਰਿਆਂ ਨੇ ਦਿੱਤੀ ਸੀ, ਪਰ ਮੈਂ ਇਹ ਜੁਗਤ ਹੋਰ ਢੰਗ ਨਾਲ ਦਿੱਤੀ। ਇਹ ਬਹੁਤ ਵੱਡਾ ਇੱਕ ਸਥਾਨ ਬਣਿਆ ਅੰਮ੍ਰਿਤਸਰ। ਮੇਰੇ ਪਿਤਾ ਜੀ ਨੇ ਸਥਾਨ, ਮੇਰੇ ਬਾਬਾ ਜੀ ਨੇ ਸਥਾਨ ਬਣਾਇਆ ਸੀ ਉਹ ਅੰਮ੍ਰਿਤਸਰ। ਕਹਿੰਦੇ ਮੈਂ ਇਸ ਨੂੰ ਛੱਡ ਕੇ ਚਲਾ ਗਿਆ ਸੀ। ਮੈਂ ਕਿਹਾ ਬਿਲਕੁਲ ਜੀ ਸਾਨੂੰ ਪਤਾ, ਔਰ ਮੈਂ ਕਦੀ ਮੁੜ ਕੇ ਇੱਥੇ ਨਹੀਂ ਆਇਆ, ਔਰ ਨਾ ਹੀ ਅੱਗੋਂ ਤੁਸੀਂ ਜਾਣਦੇ ਹੋ ਕਿ ਚਾਰ ਪਾਤਸ਼ਾਹੀਆਂ ਅੱਗੋਂ ਕਦੀ ਨਹੀਂ ਆਏ। ਗੁਰੂ ਤੇਗ ਬਹਾਦਰ ਇੱਕ ਵਾਰ ਆਏ ਸੀ, ਉਹਨਾਂ ਨੂੰ ਆਉਣ ਨਹੀਂ ਦਿੱਤਾ, ਕੋਈ ਨਹੀਂ ਆਇਆ। ਮੈਂ ਇਹੀ ਚੀਜ਼ ਦ੍ਰਿੜ ਕਰਾਉਣੀ ਸੀ ਕਿ ਗੁਰਮਤਿ ਲਈ, ਗੁਰਮਤਿ ਦੇ ਮਾਰਗ ਲਈ ਜਿਹੜਾ ਇਨਸਾਨ ਹੈ ਇਹ ਸਭ ਤੋਂ ਮਹਾਨ ਹੈ। ਇਹ ਜਗ੍ਹਾ, ਇਹ ਬਿਲਡਿੰਗਾਂ, ਇਮਾਰਤਾਂ ਇਹ ਦੂਜੇ ਨੰਬਰ ਤੇ ਆ, ਪਹਿਲਾ ਇਨਸਾਨ ਹੈ। ਸਤਿਗੁਰੂ ਕਹਿਣ ਲੱਗੇ ਮੈਂ ਵੀ ਚਾਰ ਜੰਗਾਂ ਲੜੀਆਂ ਔਰ ਉਹਦੇ ਵਿੱਚ ਬਹੁਤ ਖੂਨ ਖਰਾਬਾ ਹੋਇਆ, ਮਜਬੂਰੀ ਸੀ, ਲੜਨੀਆਂ ਪਈਆਂ, ਪਰ ਮੈਂ ਫਿਰ ਇਹ ਜੰਗਾਂ ਨੂੰ ਟਾਲਿਆ। ਕਿਵੇਂ ਟਾਲਿਆ? ਉਹ ਇਲਾਕਾ ਪਹਾੜੀ ਇਲਾਕਾ ਸੀ।
ਅੰਮ੍ਰਿਤਸਰ ਵਾਲਾ ਮੈਦਾਨੀ ਇਲਾਕਾ ਸੀ ਔਰ ਪਹਾੜੀਆਂ ਦੇ ਪੈਰਾਂ ਵਿੱਚ ਕੀਰਤਪੁਰ ਸ਼ਹਿਰ ਵਸਾਇਆ, ਅੱਗੋਂ ਫਿਰ ਅਨੰਦਪੁਰ ਸ਼ਹਿਰ ਵਸਿਆ। ਮੈਂ ਸਿਰਫ ਇਹੀ ਦੱਸਣ ਲਈ ਇਹ ਸਭ ਕੁਝ ਕੀਤਾ ਸੀ ਕਿ ਮਨੁੱਖਾ ਜੀਵਨ ਸਭ ਤੋਂ ਕੀਮਤੀ ਹੈ, ਇਸ ਨੂੰ ਬਚਾ ਲਓ। ਫਿਰ ਸਤਿਗੁਰ ਕਹਿਣ ਲੱਗੇ ਵੀ ਤੂੰ ਸਿੱਖ ਆਂ? ਮੈਂ ਕਿਹਾ ਜੀ ਸਿੱਖ ਹਾਂ। ਅੱਜ ਕੱਲ੍ਹ ਸਿੱਖੀ ਦਾ ਪ੍ਰਚਾਰ ਕਿਵੇਂ ਚੱਲ ਰਿਹਾ? ਮੈਂ ਕਿਹਾ ਜੋਰਾਂ ਸ਼ੋਰਾਂ ਨਾਲ। ਤੁਹਾਡੀ ਤਾਂ ਬਹੁਤ ਯਾਦ ਸਿੱਖ ਸੰਗਤਾਂ ਤੁਹਾਨੂੰ ਕਰਦੀਆਂ ਨੇ ਹਰ ਵੇਲੇ। ਕਹਿੰਦੇ ਉਹ ਕਿੱਦਾਂ? ਮੈਂ ਕਿਹਾ ਜੀ ਜਿਹੜਾ ਤੁਸੀਂ ਅਕਾਲ ਤਖ਼ਤ ਬਣਾ ਕੇ ਗਏ ਸੀ, ਸਾਰਾ ਸਿੱਖ ਪੰਥ ਕੌਮ ਉੱਥੋਂ ਹੀ ਚਲਾਈ ਜਾਂਦੀ ਹੈ। ਸਤਿਗੁਰ ਕਹਿਣ ਲੱਗੇ ਕਿਹੜਾ ਅਕਾਲ ਤਖ਼ਤ? ਮੈਂ ਕਿਹਾ ਜੀ ਤੁਸੀਂ ਬਣਾ ਕੇ ਗਏ ਸੀ ਅੰਮ੍ਰਿਤਸਰ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ ਯਾਰ ਹੱਦ ਹੋ ਗਈ, ਮੈਂ ਅਕਾਲ ਤਖ਼ਤ ਬਣਾਇਆ ਹੋਵੇ ਮੈਨੂੰ ਯਾਦ ਨਾ ਹੋਵੇ। ਮੈਂ ਕਿਹਾ ਸਤਿਗੁਰੂ ਜੀ ਇੱਥੇ ਤਾਂ ਬਹੁਤ ਵੱਡਾ ਪ੍ਰਚਾਰ ਹੋ ਰਿਹਾ, ਉੱਥੇ ਜਥੇਦਾਰ ਬਣ ਕੇ ਬੈਠੇ ਨੇ, ਕਹਿੰਦੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ, ਅਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਹੁਕਮ ਬਜਾ ਰਹੇ ਹਾਂ। ਸਤਿਗੁਰ ਕਹਿਣ ਲੱਗੇ ਵੀ ਕਦੀ ਅਕਾਲ ਦਾ ਵੀ ਕੋਈ ਤਖਤ ਹੋਇਆ? ਤਖਤ ਬੰਦਿਆਂ ਦੇ ਹੁੰਦੇ ਆ। ਉਹ ਇੱਕ ਪਾਸੇ ਤੁਸੀਂ ਅਕਾਲ ਕਹਿ ਰਹੇ ਹੋ, ਦੂਜੇ ਪਾਸੇ ਅਕਾਲ ਦਾ ਤਖਤ ਬਣਾ ਰਹੇ ਹੋ, ਇਹ ਕਿਵੇਂ ਤੁਹਾਨੂੰ ਗੱਲ ਸਮਝ ਨਹੀਂ ਆਉਂਦੀ ਜਾਂ ਮੈਨੂੰ ਮੂਰਖ ਬਣਾ ਰਹੇ ਹੋ? ਮੈਂ ਸਤਿਗੁਰੂ ਜੀ ਏਦਾਂ ਹੀ ਦੱਸਿਆ ਜਾਂਦਾ। ਕਹਿੰਦੇ ਹੋਰ ਤਾਂ ਨਹੀਂ ਕੋਈ ਕਹਾਣੀਆਂ ਮੇਰੇ ਬਾਰੇ ਬਣਾਈਆਂ? ਮੈਂ ਸਤਿਗੁਰੂ ਜੀ ਤੁਹਾਡੇ ਬਾਰੇ ਕਹਾਣੀਆਂ, ਕਿਉਂਕਿ ਤੁਸੀਂ ਗੁਰਬਾਣੀ ਦੀ ਰਚਨਾ ਨਹੀਂ ਕੀਤੀ ਤਾਂ ਸਿੱਖਾਂ ਨੂੰ ਫਿਰ ਤੁਹਾਡੇ ਲਈ ਕਹਾਣੀਆਂ ਬਣਾ ਬਣਾ ਕੇ ਤੁਹਾਨੂੰ ਇਹੋ ਜਿਹਾ ਬਣਾ ਦਿੱਤਾ ਪੁੱਛੋ ਨਾ। ਕਹਿੰਦੇ ਜੀ ਦੱਸੋ ਕਿਹੜੀਆਂ ਕਹਾਣੀਆਂ ਬਣਾਈਆਂ? ਮੈਂ ਪਹਿਲਾਂ ਜੀ ਕਹਾਣੀ ਇਹ ਬਣਾਈ ਕਿ ਤੁਹਾਡਾ ਜਿਹੜਾ ਜਨਮ ਹੈ ਉਹ ਵੀ ਉਹ ਦੁਨੀਆ 'ਚ ਹੋਰ ਤਰੀਕੇ ਨਾਲ ਹੋਇਆ। ਕਹਿੰਦੇ ਉਹ ਕਿਵੇਂ? ਮੈਂ ਕਹਾਣੀ ਵਿੱਚ ਦੱਸਿਆ ਜਾਂਦਾ ਕਿ ਤੁਸੀਂ ਗੁਰੂ ਪੰਚਮ ਪਾਤਸ਼ਾਹ ਦੇ ਬਿੰਦੀ ਪੁੱਤਰ ਨਹੀਂ ਸੀ। ਸਤਿਗੁਰਾਂ ਬਹੁਤ ਗੁੱਸੇ ਵਿੱਚ ਮੈਨੂੰ ਕਿਹਾ ਕਿ ਤੂੰ ਮੈਨੂੰ ਮੇਰਾ ਸਤਿਕਾਰ ਕਰ ਰਿਹਾ ਜਾਂ ਮੇਰੀ ਨਿਰਾਦਰੀ ਕਰ ਰਿਹਾ? ਮੈਂ ਸਤਿਗੁਰੂ ਜੀ ਮੈਂ ਤਾਂ ਤੁਹਾਡਾ ਅਤਿਅੰਤ ਸਤਿਕਾਰ ਕਰ ਰਿਹਾ, ਪਰ ਮੈਂ ਉਹ ਕਹਾਣੀ ਤੁਹਾਨੂੰ ਦੱਸ ਰਿਹਾ ਜਿਹੜੀ ਇੱਥੇ ਸੁਣਾਈ ਜਾਂਦੀ ਹੈ। ਕਹਿੰਦੇ ਕਹਾਣੀ ਕਿੱਥੇ ਲਿਖੀ ਹੈ? ਮੈਂ ਕਿਹਾ ਇੱਥੇ ਦੋ ਗ੍ਰੰਥ ਵੱਡੇ ਨੇ, ਇੱਕ ਹੈ ਕਵੀ ਸੰਤੋਖ ਸਿੰਘ ਦਾ ਗੁਰਪ੍ਰਤਾਪ ਸੂਰਜ ਗ੍ਰੰਥ ਔਰ ਦੂਜਾ ਗ੍ਰੰਥ ਹੈ ਗੁਰਬਿਲਾਸ ਪਾਤਸ਼ਾਹ ਛੇਵੀਂ, ਤੁਹਾਡੇ ਜੀਵਨ ਤੇ ਲਿਖੀ ਹੋਈ ਹੈ। ਔਰ ਉੱਥੇ ਤੁਹਾਨੂੰ ਬੋਲਦਿਆਂ ਹੋਏ ਦੱਸਿਆ ਗਿਆ, ਪੰਚਮ ਪਾਤਸ਼ਾਹ ਨੂੰ ਬੋਲਦਿਆਂ ਦੱਸਿਆ ਗਿਆ, ਤੁਸੀਂ ਐਂ ਕਿਹਾ, ਤੁਸੀਂ ਇਉਂ ਕੀਤਾ, ਐਂ ਕੀਤਾ। ਕਹਿੰਦੇ ਹੱਦ ਹੋ ਗਈ, ਮੈਂ ਤਾਂ ਕੋਈ ਏਦਾਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ।
ਮੈਂ ਕਿਹਾ ਜੀ ਸੁਣੋ, ਤੁਹਾਡਾ ਜਨਮ ਕਿੱਦਾਂ ਦੱਸਿਆ ਕਿ ਤੁਹਾਡਾ ਜਨਮ ਬਾਬਾ ਬੁੱਢਾ ਜੀ ਦੇ ਵਰ ਨਾਲ ਹੋਇਆ ਸੀ। ਤੁਹਾਡੇ ਮਾਤਾ ਜੀ, ਮਾਤਾ ਗੰਗਾ ਜੀ, ਬਾਬਾ ਬੁੱਢਾ ਜੀ ਦੀ ਬੀੜ ਤੋਂ ਹੀ ਗਰਭ ਧਾਰਨ ਕਰ ਗਏ ਸੀ। ਉਹਨਾਂ ਦੇ ਪੇਟ 'ਚ ਹਵਾ ਤਾਂ ਚਲੇ ਗਈ ਸੀ, ਹਵਾ ਨਾਲ ਗਰਭ ਧਾਰਨ ਕੀਤਾ। ਸਤਿਗੁਰੂ ਕਹਿਣ ਲੱਗੇ, ਉਹ ਤੂੰ ਸਾਡੀ ਇੰਨੀ ਹੇਠੀ ਕਰ ਰਿਹਾ, ਇਹੋ ਜਿਹੀ ਗੱਲ ਤੂੰ ਬੋਲ ਕਿੱਦਾਂ ਦਿੱਤੀ, ਤੂੰ ਗੁਰਬਾਣੀ ਪੜ੍ਹਦਾ? ਮੈਂ ਸਤਿਗੁਰੂ ਜੀ ਗੁਰਬਾਣੀ ਤਾਂ ਬਹੁਤ ਪੜ੍ਹਦੇ ਆ, ਅਸੀਂ ਤਾਂ ਗੁਰਬਾਣੀ ਪੜ੍ਹਦੇ ਰਹਿੰਦੇ ਹਾਂ, ਪੁੱਛੋ ਕੀ ਪੁੱਛਣਾ। ਕਹਿੰਦੇ ਮੈਨੂੰ ਨਹੀਂ ਲੱਗਦਾ ਤੂੰ ਗੁਰਬਾਣੀ ਪੜ੍ਹਦਾ। ਕਹਿੰਦੇ ਇੱਕ ਭਗਤ ਕਬੀਰ ਜੀ ਦਾ ਸ਼ਬਦ ਹੈ। ਮੈਂ ਕਿਹਾ ਜੀ ਕਿਹੜਾ? ਕਹਿੰਦੇ ਇਹ ਭਗਤ ਕਬੀਰ ਜੀ ਦਾ ਸ਼ਬਦ ਹੈ, ਮਾਂ ਕੀ ਰਖਤ। ਭਗਤ ਕਬੀਰ ਜੀ ਦਾ ਸ਼ਬਦ, ਭਗਤ ਕਬੀਰ ਜੀ ਦਾ ਸ਼ਬਦ ਹੈ ਇਹ ਤਾਂ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਸ਼ਬਦ ਹੈ। ਮੈਂ ਕਿਹਾ ਦੱਸੋ ਜੀ ਕਿਹੜਾ? ਕਹਿੰਦੇ ਜੀ ਮਾਂ ਕੀ ਰਖਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਕਹਿੰਦੇ ਜਿਹੜਾ ਬੱਚਾ ਪੈਦਾ ਹੋਣ ਦਾ ਤਰੀਕਾ ਆ, ਮਾਂ ਦਾ ਖੂਨ ਤੇ ਪਿਤਾ ਦਾ ਬਿੰਦ, ਇਹਦੇ ਨਾਲ ਹੁੰਦਾ ਹੈ। ਤੇ ਤੁਸੀਂ ਮੂਰਖੋ ਹਾਲੇ ਤੱਕ ਇਹ ਨਹੀਂ ਸਮਝੇ ਵੀ ਉਹ ਬਾਬਾ ਬੁੱਢਾ ਦੀ ਬੀੜ ਤੋਂ ਕਿੱਦਾਂ ਮੇਰੀ ਮਾਤਾ ਨੇ ਗਰਭ ਧਾਰਨ ਕੀਤਾ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਸਾਨੂੰ ਗੁਰੂ ਵੀ ਕਹਿੰਦੇ ਹੋ ਔਰ ਸਾਡੀ ਜ਼ੋਰ ਨਾਲ ਸਾਡੀ ਬਦਨਾਮੀ ਵੀ ਕਰਦੇ ਹੋ। ਤੁਸੀਂ ਮੇਰੇ ਜਨਮ ਨੂੰ ਹੀ ਰੱਦ ਕਰ ਦਿੱਤਾ, ਗੈਰ ਕੁਦਰਤੀ ਬਣਾ ਦਿੱਤਾ। ਮੈਂ ਕਿਹਾ ਸਤਿਗੁਰੂ ਜੀ ਇਦਾਂ ਹੀ ਸਾਨੂੰ ਦੱਸਿਆ ਜਾਂਦਾ, ਨਹੀਂ ਤਾਂ ਸਾਨੂੰ ਕੀ ਪਤਾ। ਇਹ ਹੀ ਸਾਨੂੰ ਸਟੇਜਾਂ ਤੋਂ ਆਹੀ ਗੱਲ ਸਮਝਾਈ ਜਾਂਦੀ ਹੈ। ਗੁਰੂ ਸਾਹਿਬ ਕਹਿਣ ਲੱਗੇ ਕਿ ਭਾਈ ਥੋੜੀ ਬਹੁਤੀ ਅਕਲ ਕਰ ਲਿਆ ਕਰੋ। ਗੁਰਬਾਣੀ ਤੁਸੀਂ ਪੜ੍ਹਦੇ ਹੋ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ, ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਮੈਂ ਕਿਹਾ ਜੀ ਪੜ੍ਹਦੇ ਹਾਂ। ਤੇ ਉਹਦਾ ਉੱਤਰ ਕੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਕਿਹੜਾ ਹੁਕਮ ਹੈ? ਹੁਕਮ ਤਾਂ ਇਹ ਹੈ ਕਿ ਮਾਤਾ ਪਿਤਾ ਦੇ ਮਿਲਾਪ ਤੋਂ ਬੱਚਾ ਪੈਦਾ ਹੁੰਦਾ। ਤੁਸੀਂ ਹਵਾ ਭਰ ਕੇ ਬੱਚਾ ਪੈਦਾ ਕਰਤਾ, ਤੁਸੀਂ ਇਸ ਨੂੰ ਮੰਨੀ ਜਾਂਦੇ ਹੋ। ਗੁਰਬਾਣੀ ਤੁਸੀਂ ਕਿੱਥੇ ਪੜ੍ਹਦੇ ਹੋ? ਗੁਰਬਾਣੀ ਤੋਂ ਟਿੱਚ ਜਾਣਦੇ ਹੋ। ਮੈਂ ਸਤਿਗੁਰੂ ਜੀ ਮਾਫ ਕਰਨਾ, ਇਹ ਸਾਨੂੰ ਗੁਰਮਤਿ ਦੀਆਂ ਸਟੇਜਾਂ ਤੋਂ ਆਹ ਹੀ ਸਿਖਾਇਆ ਜਾਂਦਾ। ਕਹਿੰਦੇ ਫਿਰ ਤੁਸੀਂ ਭਗਤ ਕਬੀਰ ਜੀ ਦਾ ਸ਼ਬਦ ਪੜ੍ਹਿਆ ਕਦੀ? ਮੈਂ ਜੀ ਕਿਹੜਾ?
ਕਹਿੰਦੇ ਭਗਤ ਕਬੀਰ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾਂ ਕੈਸੇ ਕੱਪੜੇ ਧੋਈ। ਜਿਵੇਂ ਪਾਣੀ ਤੋਂ ਬਿਨਾਂ ਕੱਪੜੇ ਨਹੀਂ ਧੋਤੇ ਜਾ ਸਕਦੇ, ਮਾਤਾ ਪਿਤਾ ਬਿਨਾਂ ਬਾਲ ਨਹੀਂ ਹੋ ਸਕਦਾ, ਬੱਚਾ ਨਹੀਂ ਪੈਦਾ ਹੋ ਸਕਦਾ। ਘੋਰ ਬਿਨਾਂ ਕੈਸੇ ਅਸਵਾਰ, ਘੋੜੇ ਤੋਂ ਬਿਨਾਂ ਅਸਵਾਰ ਕਿਦਾਂ ਕਹਾਇਆ ਜਾਵੇਗਾ, ਘੋੜਾ ਹੀ ਨਹੀਂ ਤਾਂ। ਸਾਧੂ ਬਿਨ ਨਾਹੀ ਦਰਬਾਰ। ਇਹ ਸ਼ਬਦ ਕਦੀ ਪੜ੍ਹਿਆ? ਮੈਂ ਕਿਹਾ ਜੀ ਪੜ੍ਹਿਆ ਤਾਂ ਬਹੁਤ ਵਾਰ ਹੈ। ਕਹਿੰਦੇ ਫਿਰ ਸਮਝਿਆ? ਮੈਂ ਜੀ ਸਮਝ ਤਾਂ ਅੱਜ ਆਈ ਹੈ, ਨਹੀਂ ਤਾਂ ਅਸੀਂ ਪੜ੍ਹਦੇ ਪੜ੍ਹਦੇ ਰਹਿੰਦੇ ਹਾਂ, ਸਮਝਿਆ ਨਹੀਂ ਕਦੀ। ਕਹਿੰਦੇ ਇਹ ਗਾਲਾਂ ਕੱਢਣੀਆਂ ਛੱਡੋ, ਇੱਕ ਤੇਰੀ ਹੋਰ ਡਿਊਟੀ ਲਾਉਨੇ ਆ। ਜੇ ਕੋਈ ਸਟੇਜ ਤੋਂ ਆ ਕੇ, ਗੁਰਮਤਿ ਦੀ ਸਟੇਜ ਤੋਂ ਇਹੋ ਜਿਹੀ ਕਹਾਣੀ ਸੁਣਾਉਂਦਾ ਔਰ ਤੂੰ ਉੱਥੇ ਹਾਜ਼ਰ ਹੈ, ਤੈਨੂੰ ਸਿੱਖ ਤਾਂ ਮੰਨਾਂਗੇ ਜਦੋਂ ਉਹ ਸਟੇਜ ਤੋਂ ਉਤਰੇ, ਉਸ ਨੂੰ ਪਾਸੇ ਲਿਜਾ ਕੇ ਉਹਨੂੰ ਨਿਰੁੱਤਰ ਕਰਨਾ, ਉਹਦੇ ਤੋਂ ਇਹ ਵਾਅਦਾ ਲੈਣਾ ਕਿ ਭਾਈ ਸਿੱਖਾ, ਜੇ ਸਿੱਖੀ ਦਾ ਪ੍ਰਚਾਰ ਕਰਨਾ, ਅੱਜ ਤੋਂ ਬਾਅਦ ਇਹ ਗੱਲਾਂ ਤੇਰੇ ਮੂੰਹ ਚੋਂ ਨਹੀਂ ਨਿਕਲਣੀਆਂ ਚਾਹੀਦੀਆਂ, ਇਹ ਤੇਰੀ ਡਿਊਟੀ ਆ। ਮੈਂ ਕਿਹਾ ਜੀ ਅੱਛਾ ਜੀ, ਸਤ ਵਚਨ ਜੀ। ਮੈਂ ਕਿਹਾ ਸਤਿਗੁਰੂ ਜੀ, ਵੈਸੇ ਮੈਂ ਤਾਂ 4 ਸਾਲ ਤੋਂ ਬੜੀ ਕੋਸ਼ਿਸ਼ ਕੀਤੀ ਹੈ ਲੋਕਾਂ ਨੂੰ ਸਮਝਾਉਣ ਦੀ, ਪਰ ਇਹੋ ਜਿਹੀਆਂ ਗੱਲਾਂ ਲੋਕੀ ਸੁਣਦੇ ਨੇ, ਉਹ ਕਹਿੰਦੇ ਪਾਗਲ ਹੈ, ਦੁਨੀਆ ਸਦਾਈ ਹੈ, ਸਾਡਾ ਬਾਪ, ਸਾਡਾ ਦਾਦਾ ਪੜਦਾਦਾ ਸਾਰੇ ਇਹ ਕਹਾਣੀਆਂ ਨੂੰ ਮੰਨਦੇ ਆਏ ਆ। ਅਕਾਲ ਤਖਤ ਦੇ ਜਥੇਦਾਰ। ਉਹ ਕਹਿੰਦੇ ਫਿਰ ਤੈਨੂੰ ਅਕਾਲ ਤਖਤ ਆ ਗਿਆ, ਕਿਹੜਾ ਅਕਾਲ ਤਖਤ, ਕਿਸ ਨੇ ਬਣਾਇਆ? ਮੈਂ ਜੀ ਤੁਸੀਂ। ਕਹਿੰਦੇ ਮੈਂ ਹੁਣੇ ਦੱਸਿਆ, ਅੱਗੇ ਤੋਂ ਜੇ ਗੱਲ ਕਰੋਗੇ ਤਾਂ ਮੈਂ ਤੇਰੇ ਨਾਲ ਬਹੁਤ ਨਾਰਾਜ਼ ਹੋ ਜਾਵਾਂਗਾ। ਮੈਂ ਕਿਹਾ ਸਤ ਵਚਨ ਜੀ। ਮੈਂ ਕਿਹਾ ਜੀ ਇੱਥੇ ਉਹੀ ਚੱਲਦਾ ਹੈ, ਹਰ ਜਗ੍ਹਾ ਅਕਾਲ ਤਖਤ ਅਕਾਲ ਤਖਤ ਹੋ ਰਹੀ ਹੈ। ਕਹਿੰਦੇ ਅੱਛਾ ਜੀ, ਹੁਣ ਤੋਂ ਬੰਦ ਕਰ ਦਿਓ, ਕੋਈ ਅਕਾਲ ਤਖਤ ਮੈਂ ਨਹੀਂ ਬਣਾਇਆ। ਮੈਂ ਤਾਂ ਜਿਹੜਾ ਦਰਬਾਰ ਸਾਹਿਬ ਬਣਿਆ ਸੀ, ਜਿਹੜਾ ਸਾਡਾ ਹੈੱਡਕੁਆਟਰ ਸੀ ਅੰਮ੍ਰਿਤਸਰ, ਉਹਨੂੰ ਵੀ ਛੱਡ ਕੇ ਆ ਗਿਆ ਸੀ, ਔਰ ਤੁਸੀਂ ਮੇਰੇ ਨਾਂ ਨਾਲ ਜੋੜ ਦਿੱਤਾ ਅਕਾਲ ਤਖਤ। ਮੈਂ ਕਿਹਾ ਸਤਿਗੁਰੂ ਜੀ, ਤੁਹਾਡੇ ਨਾਂ ਨਾਲ ਹੋਰ ਬਹੁਤ ਗੱਲਾਂ ਜੁੜੀਆਂ ਹੋਈਆਂ। ਕਹਿੰਦੇ ਹੋਰ ਕੀ ਜੁੜਿਆ ਹੋਇਆ? ਮੈਂ ਕਿਹਾ ਜੀ ਇੱਥੇ ਲਿਖਿਆ ਹੋਇਆ ਕਿ ਤੁਸੀਂ ਗਏ ਹੋ ਸੀ ਲਾਹੌਰ, ਲਾਹੌਰ ਉੱਥੇ ਕਾਜੀ ਰੁਸਤਮ ਖਾਨ ਸੀ, ਉਹਦੇ ਨਾਲ ਤੁਹਾਡਾ ਝਗੜਾ ਹੋ ਗਿਆ। ਕਹਿੰਦੇ ਅੱਛਾ। ਮੈਂ ਘੋੜੇ ਦੇ ਪੈਸੇ ਲੈਣ ਦੇਣ ਦੀ ਗੱਲ ਸੀ ਕੋਈ, ਤੁਸੀਂ ਘੋੜਾ ਉਹ ਤੋਂ ਖਰੀਦਿਆ ਸੀ, ਔਰ ਜਦੋਂ ਘੋੜਾ ਤੁਸੀਂ ਖਰੀਦਿਆ ਤਾਂ ਉਹਨਾਂ ਨੇ ਘੋੜੇ ਦੇ ਪੈਸੇ ਮੰਗੇ, ਤੁਸੀਂ ਪੈਸੇ ਨਹੀਂ ਦਿੱਤੇ, ਤਾਂ ਫਿਰ ਲੜਾਈ ਹੋ ਗਈ, ਤੁਸੀਂ ਕਾਜੀ ਦੀ ਕੁੜੀ ਲੜਕੀ ਨੂੰ ਕੱਢ ਲਿਆ। ਕਹਿੰਦੇ ਕੁਛ ਤਾਂ ਸ਼ਰਮ ਕਰ ਲਓ, ਮੈਂ ਲੋਕਾਂ ਦੀਆਂ ਲੜਕੀਆਂ ਕੱਢਣ ਵਾਲਾ, ਤੁਸੀਂ ਮੇਰੇ ਨਾਲ ਇਹ ਕਹਾਣੀਆਂ ਜੋੜ ਦਿੱਤੀਆਂ। ਮੈਂ ਸਤਿਗੁਰੂ ਜੀ ਅਜਿਹਾ ਹੀ ਕੋਈ ਚੱਲ ਰਿਹਾ। ਮੈਨੂੰ ਸਤਿਗੁਰ ਕਹਿਣ ਲੱਗੇ, ਭਲਿਆ ਬੰਦੇ ਬਣ ਜਾਓ, ਇਹ ਜਿਹੜੇ ਗ੍ਰੰਥ ਇਹੋ ਜਿਹੇ ਲਿਖੇ ਹੋਏ ਨੇ, ਉਹਨਾਂ ਸਾਰੇ ਗ੍ਰੰਥਾਂ ਨੂੰ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿਓ।
ਇਹ ਤੁਸੀਂ ਮੇਰੇ ਮੱਥੇ ਤੇ ਕਲੰਕ ਲਾਉਣ ਲਈ ਇਹ ਕਹਾਣੀਆਂ ਬਣਾਈਆਂ ਜੇ, ਇਹਨਾਂ ਕਹਾਣੀਆਂ ਨੂੰ ਖੂਹ ਖਾਤੇ ਸੁੱਟੋ ਕਿਤੇ, ਇਹ ਮੈਨੂੰ ਇਹ ਗਹਿਰੀ ਅੱਖ ਨਹੀਂ ਭਾਉਂਦੀਆਂ। ਮੈਂ ਕਿਵੇਂ ਗੁਰੂ ਨਾਨਕ ਦੀ ਜੋਤ ਧਾਰਨ ਕਰਕੇ ਕਿਵੇਂ ਇਹੋ ਜਿਹਾ ਕੰਮ ਕਰ ਸਕਦਾ? ਤੁਸੀਂ ਕਦੀ ਸੋਚਿਆ ਨਹੀਂ? ਮੈਂ ਕਿਹਾ ਸਤਿਗੁਰੂ ਜੀ, ਉਹ ਜਿਹੜੀ ਕੌਲਾਂ ਸੀ ਉਹਦੇ ਨਾਂ ਤੇ ਤਾਂ ਸਰੋਵਰ ਵੀ ਬਣਾਇਆ ਤੁਹਾਡੇ ਸਿੱਖਾਂ ਨੇ। ਔਰ ਪਤਾ ਕੀ ਕਹਿੰਦੇ ਨੇ, ਇਹ ਸਤਿਗੁਰ ਨੇ ਬਣਾਇਆ, ਤੁਸੀਂ ਬਣਾਇਆ, ਗੁਰਦੁਆਰਾ ਵੀ ਬਣਾਇਆ ਹੋਇਆ। ਕਹਿੰਦੇ ਅੱਛਾ। ਮੈਂ ਕਿਹਾ ਸਤਿਗੁਰੂ ਜੀ ਹੋਰ ਸੁਣੋ, ਇਹਨਾਂ ਸਿੱਖਾਂ ਨੇ ਤੁਹਾਡੇ ਕੋਲੋਂ ਵਿਵੇਕਸਰ ਗੁਰਦੁਆਰਾ ਤੇ ਤਲਾਬ ਵੀ ਖੁਦਵਾ ਦਿੱਤਾ। ਕਹਿੰਦੇ ਉਹ ਕਿੱਦਾਂ? ਮੈਂ ਕਿਹਾ ਜੀ ਉਹ ਇਦਾਂ ਖੁਦਵਾਇਆ ਕਿ ਸ਼ਹਿਰ ਦੀਆਂ ਸੰਗਤਾਂ ਨੇ ਦੰਦ ਕਥਾ ਸ਼ੁਰੂ ਕੀਤੀ ਕਿ ਤੁਹਾਡੇ ਗਲਤ ਸੰਬੰਧ ਹਨ ਕੌਲਾਂ ਨਾਲ। ਕੌਲਾਂ ਕੌਣ? ਜਿਹੜੀ ਰੁਸਤਮ ਖਾਂ ਕਾਜੀ ਦੀ ਲੜਕੀ। ਔਰ ਫਿਰ ਬਾਬਾ ਬੁੱਢਾ ਤੇ ਭਾਈ ਗੁਰਦਾਸ ਤੇ ਹੋਰ ਸਿੱਖਾਂ ਨੇ ਤੁਹਾਨੂੰ ਤਲਬ ਕੀਤਾ ਵਿਵੇਕਸਰ ਦੇ ਸਥਾਨ ਤੇ, ਔਰ ਤੁਹਾਤੋਂ ਇਹ ਮਨਵਾਇਆ, ਤੁਹਾਨੂੰ ਸਜ਼ਾ ਲਾਈ, ਤੁਸੀਂ ਆਪ ਇਸ ਸਰੋਵਰ ਦੀ ਖੁਦਾਈ ਕੀਤੀ ਵਿਵੇਕਸਰ ਦੀ, ਆਪਣੇ ਝੋਲੇ ਦੇ ਵਿੱਚ ਮਿੱਟੀ ਭਰ ਭਰ ਕੇ ਤੁਸੀਂ ਬਾਹਰ ਸੁੱਟੀ ਬੜੇ ਉਤਸ਼ਾਹ ਨਾਲ। ਔਰ ਤੁਸੀਂ ਨਾਲ ਇਹ ਵੀ ਕਿਹਾ ਕਿ ਅੱਗੇ ਤੋਂ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰੇਗਾ ਉਹ ਇੱਥੇ ਵਿਵੇਕਸਰ ਆ ਕੇ ਇਸ਼ਨਾਨ ਕਰ ਲਏਗਾ ਤਾਂ ਉਸਦੇ ਜਿਹੜੀ ਕਾਲਖ ਹੈ ਪਾਪ ਕੱਟੀ ਜਾਏਗੀ। ਦੂਜੇ ਲਫ਼ਜ਼ਾਂ ਵਿੱਚ ਤੁਸੀਂ ਆਪਣੇ ਗੁਨਾਹ ਨੂੰ ਮੰਨ ਲਿਆ ਕਿ ਤੁਸੀਂ ਕੌਲਾਂ ਦੇ ਕੋਲ ਆਉਂਦੇ ਜਾਂਦੇ ਸੀ। ਔਰ ਤੁਸੀਂ ਇਹ ਵੀ ਕਹਿ ਦਿੱਤਾ ਉੱਥੇ, ਮੈਂ ਕਿਹਾ ਬਾਬਾ ਬੁੱਢਾ ਜੀ ਨੂੰ ਵੀ ਕੌਲਾਂ ਨੂੰ ਤੁਹਾਡੇ ਕਹਿਣ ਤੇ ਲੈ ਕੇ ਆਇਆ ਸੀ। ਸਤਿਗੁਰੂ ਜੀ ਇੰਨੇ ਨਾਰਾਜ਼, ਕਹਿੰਦੇ ਤੁਸੀਂ ਮੇਰੇ ਸਿੱਖ ਨਹੀਂ ਹੋ, ਮੇਰੇ ਦੁਸ਼ਮਣ ਹੋ। ਤੁਹਾਨੂੰ ਇਹੋ ਜਿਹੀਆਂ ਕਹਾਣੀਆਂ ਕੋਈ ਸੁਣਾ ਦੇਵੇ ਔਰ ਤੁਸੀਂ ਸੁਣ ਕੇ ਚੁੱਪ ਰਹੋ। ਉਹ ਕਹਾਣੀ ਮੈਂ ਜੀ ਮੈਨੂੰ ਸੁਣਾ ਰਹੇ ਹੋ? ਮੈਂ ਸਤਿਗੁਰੂ ਜੀ ਤੁਹਾਨੂੰ ਤੇ ਅੱਜ ਮੈਂ ਤਾਂ ਸੁਣਾ ਰਿਹਾ ਤਾਂ ਕਿ ਸੱਚ ਝੂਠ ਦਾ ਪਤਾ ਲੱਗ ਜਾਵੇ। ਮੈਂ ਤਾਂ ਲੋਕਾਂ ਨੂੰ ਬਹੁਤ ਦੱਸਣ ਦੀ ਕੋਸ਼ਿਸ਼ ਕਰਦਾ ਕਿ ਇਹ ਝੂਠ ਹੈ, ਇਹ ਝੂਠ ਹੈ, ਪਰ ਕੋਈ ਮੰਨਦਾ ਹੀ ਨਹੀਂ। ਕਹਿੰਦੇ ਜੀ ਲਿਖਿਆ ਹੋਇਆ ਗੁਰਬਿਲਾਸ ਪਾਤਸ਼ਾਹੀ ਛੇਵੀਂ ਚ। ਔਰ ਇੱਕ ਮਹਾਨ ਕਵੀ ਹੋਇਆ ਕਵੀ ਸੰਤੋਖ ਸਿੰਘ, ਉਸਨੇ ਤਾਂ ਕਈ ਅਧਿਆਏ ਲਿਖ ਛੱਡੇ ਕੌਲਾਂ ਦੇ ਕਿੱਸੇ ਤੇ, ਘੱਟੋ ਘੱਟ 7-8 ਅਧਿਆਏ ਲਿਖੇ ਹੋਏ ਆ। ਤੁਸੀਂ ਕਿਵੇਂ ਵਿਉਂਤਬੰਦੀ ਬਣਾ ਕੇ ਰਾਤ ਨੂੰ ਕਾਜੀ ਨੂੰ ਧੋਖਾ ਦੇ ਕੇ ਅੱਧੀ ਰਾਤ ਨੂੰ ਕੌਲਾਂ ਨੂੰ ਬਾਹੋਂ ਫੜ ਕੇ, ਪਹਿਲਾਂ ਉਹਨਾਂ ਚਿੱਠੀ ਪੱਤਰ ਕੀਤਾ, ਬਾਹੋਂ ਫੜ ਕੇ ਆਪਣੇ ਘੋੜੇ ਤੇ ਬਿਠਾ ਕੇ ਲੈ ਆਏ ਸੀ। ਹੁਣ ਇਹ ਕਹਾਣੀਆਂ ਸਾਡੇ ਸੁਣਾਈਆਂ ਜਾਂਦੀਆਂ। ਸਾਹਿਬ ਕਹਿਣ ਲੱਗੇ ਕਿ ਜੋ ਕੁਝ ਹੋ ਗਿਆ ਹੋ ਗਿਆ, ਅੱਜ ਤੋਂ ਬਾਅਦ ਤੇਰੀ ਡਿਊਟੀ ਲਾਈ ਆ, ਜੇ ਕੋਈ ਇਹੋ ਜਿਹੀ ਕਹਾਣੀ ਸੁਣਾਉਂਦਾ ਉਸ ਨੂੰ ਨਿਰਉੱਤਰ ਕਰਨਾ, ਔਰ ਜੇ ਦੁਬਾਰਾ ਸੁਣਾਉਂਦਾ ਫਿਰ ਮੇਰੇ ਕੋਲ ਰਿਪੋਰਟ ਕਰਨੀ, ਫਿਰ ਦੇਖਾਂਗੇ ਕੀ ਕਰਨਾ। ਭਾਵ ਇਹ ਤੁਸੀਂ ਸਾਰੇ ਰਲ ਮਿਲ ਕੇ ਪਤਾ ਨਹੀਂ ਕਿਹੜੇ ਗ੍ਰੰਥਾਂ ਨੂੰ ਅੱਗੇ ਲੈਣ ਦਾ। ਮੇਰੇ ਟਾਈਮ ਵਿੱਚ ਸਿਰਫ ਇੱਕ ਗ੍ਰੰਥ ਸੀ, ਆਦਿ ਗ੍ਰੰਥ, ਜਿਹੜਾ ਗੁਰੂ ਪਿਤਾ ਨੇ ਸੰਪਾਦਿਤ ਕੀਤਾ ਸੀ। ਉਸ ਦੇ ਅਨੁਸਾਰ ਹੀ ਅਸੀਂ ਸਾਰਾ ਜੀਵਨ ਬਤੀਤ ਕੀਤਾ। ਉਹਦੇ ਵਿੱਚ ਆਪਣੀ ਔਰਤ ਤੋਂ ਇਲਾਵਾ ਦੂਜੀ ਔਰਤ ਨੂੰ ਭੈਣ, ਮਾਂ, ਧੀ ਸਮਝਣਾ, ਇਹ ਨਸੀਹਤ ਹੈ। ਸਾਨੂੰ ਅਜਿਹੇ ਕੰਮ ਕਰਨ ਦੀ ਮਨਾਹੀ ਹੈ। ਤੇ ਤੁਸੀਂ ਇਹ ਖੇਹ ਸੁਆਹ ਮੇਰੇ ਸਿਰ ਪਾਇਆ, ਪਰ ਤੁਹਾਨੂੰ ਸ਼ਰਮ ਨਹੀਂ ਆਈ। ਅੱਜ ਤੋਂ ਉਹਨਾਂ ਸਾਰੇ ਗ੍ਰੰਥਾਂ ਦੀ ਲਿਸਟ ਬਣਾਓ ਔਰ ਉਹਨਾਂ ਨੂੰ ਗੁਰਦੁਆਰਿਆਂ ਵਿੱਚੋਂ ਬਾਹਰ ਕੱਢੋ। ਜ਼ਿਆਦਾ ਦੇਰ ਗੁੱਸੇ ਵਿੱਚ ਆ ਗਏ ਸਤਿਗੁਰੂ ਜੀ, ਉਹਨਾਂ ਨੇ ਜ਼ਿਆਦਾ ਦੇਰ ਗੱਲਬਾਤ ਨਹੀਂ ਕੀਤੀ ਔਰ ਗੁੱਸੇ ਵਿੱਚ ਚਲੇ ਗਏ। ਕਹਿੰਦੇ ਅਗਲੀ ਵਾਰ ਮਿਲਾਂਗੇ, ਉਦੋਂ ਮਿਲਾਂਗੇ ਜਦੋਂ ਤੁਸੀਂ ਤਿਆਰ ਹੋ ਜਾਓਗੇ ਕਿ ਇਹ ਸਾਰੇ ਕੂੜ ਗ੍ਰੰਥਾਂ ਨੂੰ ਗੁਰਦੁਆਰਿਆਂ ਵਿੱਚੋਂ ਕਢਾਉਣ ਵਿੱਚ ਤੁਸੀਂ ਸਫਲ ਹੋ ਗਏ। ਨਹੀਂ ਤੁਹਾਡੇ ਸਿੱਖ ਹੋਣ ਦਾ ਧਿੱਕਾਰ ਹੈ ਤੁਹਾਡੀ ਐਸੀ ਜੇ ਸਿੱਖੀ ਨੂੰ, ਜਿਹੜੇ ਗੁਰੂ ਨੂੰ ਤੁਸੀਂ ਨਿੰਦਦੇ ਹੋ, ਗੁਰੂ ਨੂੰ ਗਾਲਾਂ ਕੱਢਦੇ ਹੋ, ਉਹਦੇ ਨਾਲ ਇਹੋ ਜਿਹੀਆਂ ਅਸ਼ਲੀਲ ਕਹਾਣੀਆਂ ਜੋੜਦੇ ਹੋ। ਸੋ ਇੰਨਾ ਕਹਿ ਕੇ ਸਤਿਗੁਰੂ ਜੀ ਸੁਪਨੇ ਚੋਂ ਅਲੋਪ ਹੋ ਗਏ। ਸੋ ਅੱਜ ਦਾ ਸੁਪਨਾ ਅਸੀਂ ਇੱਥੇ ਸਮਾਪਤ ਕਰਦੇ ਹਾਂ, ਕਿਉਂਕਿ ਇਹ ਇੱਕ ਤਰੀਕਾ ਸੱਚ ਪ੍ਰਗਟ ਕਰਨ ਦਾ। ਇਹ ਗੁਰਬਿਲਾਸ, ਪਾਤਸ਼ਾਹੀ ਛੇਵੀਂ ਔਰ ਸੂਰਜ ਪ੍ਰਕਾਸ਼ ਜਿਹੇ ਗ੍ਰੰਥਾਂ ਨੂੰ ਜਿੰਨਾ ਜਲਦੀ ਹੋ ਸਕੇ ਅਸੀਂ ਇਹਨਾਂ ਨੂੰ ਗੁਰੂ ਘਰਾਂ ਵਿੱਚੋਂ ਬਾਹਰ ਕਰ ਦਈਏ ਔਰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਈਏ। ਸਤਿਗੁਰੂ ਜੀ ਦੇ ਜੀਵਨ ਨੂੰ, ਜਨਮ ਨੂੰ ਆਮ ਕੁਦਰਤੀ ਜਨਮ ਰਹਿਣ ਦਈਏ।
ਔਰ ਇਹ ਇਕੱਲੇ ਦਾ ਕੰਮ ਨਹੀਂ, ਤੁਹਾਡਾ ਸਿੱਖੋ ਸਾਰਿਆਂ ਦਾ ਉਦਮ, ਉਪਰਾਲਾ, ਸਹਿਯੋਗ ਚਾਹੀਦਾ। ਜੇ ਤੁਹਾਨੂੰ ਇਹ ਸੱਚ ਦੀ ਖੋਜ ਚੰਗੀ ਲੱਗਦੀ ਹੈ ਤਾਂ ਮੇਰੇ ਵੀਡੀਓ ਨੂੰ ਸਾਂਝਾ ਕਰੋ, ਇਸ ਨੂੰ ਲਾਈਕ ਵੀ ਕਰੋ, ਪਸੰਦ ਕਰੋ, ਘੰਟੀ ਦਾ ਬਟਨ ਦਬਾ ਦੇਵੋ। ਜੇਕਰ ਹਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ Sach Di Khoj with Baldev Singh MA ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।